ਕਿਹੜੀ ਵੀਡੀਓ ਚ ਲੈਤੇ ਤੈਨੂੰ?
ਮੈਨੂੰ ਸਟੇਟਸ ਬਾਈ ਗੀਤ ਆਗਾ, ਉਹਦੇ ਵਿੱਚ ਵੀਡੀਓ 'ਚ ਲੈਤਾ ਸੀ। ਜਿੱਥੇ ਰੋਲ ਉੱਥੇ ਐਂ ਕਹਿੰਦਾ ਹੁੰਦਾ, ਗੱਡੀਆਂ ਵੱਡੀਆਂ ਰੱਖਣ ਨਾਲੋਂ ਦਿਲ ਵੱਡੇ ਰੱਖਿਆ ਕਰੋ।
ਉਹ 'ਚ ਤੇਰਾ ਕਿੰਨਾ ਕੁ ਰੋਲ ਆ?
ਕਹਿੰਦਾ ਦੇਣ ਵਾਲਾ ਵੀ ਭਾਂਡਾ ਦੇਖ ਕੇ ਉਹ ਪਾਉਂਦਾ ਗਾ, ਜੇ ਦਿਲ ਵੱਡੇ ਰੱਖੋਗੇ ਉਹ ਉਹਦਾ ਵੱਧ ਦਿੰਦਾ।
ਲਓ ਵੀ ਮਿੱਤਰ ਪਿਆਰਿਓ, ਬਾਈ ਸਿੱਧੂ ਦਾ ਕਿਹੜਾ ਨਵਾਂ ਗੀਤ ਆਇਆ, ਗੀਤ ਆਉਣ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਆਪਾਂ ਪਹੁੰਚ ਚੁੱਕੇ ਹਾਂ ਸਿੱਧੂ ਬਾਈ ਦੀ ਯਾਦਗਾਰ ਤੇ ਪਿੰਡ ਮੂਸੇ। ਆਹ ਦੇਖੋ ਨਵਾਂ ਕੰਮ ਚੱਲ ਰਿਹਾ ਉਰੇ, ਨਵਾਂ ਕੀ ਕੀ ਹੋ ਰਿਹਾ ਆਪਾਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਆ, ਕੀ ਕੀ ਨਵਾਂ ਹੋ ਰਿਹਾ। ਇਹ ਮੇਰੇ ਖਿਆਲ 'ਚ ਬਾਥਰੂਮ ਵਗੈਰਾ ਕਰ ਰਹੇ ਹੋ ਬਾਬਾ ਜੀ ਤਿਆਰ?
ਹਾਂਜੀ, ਬਾਥਰੂਮ।
ਇਹ ਬਾਥਰੂਮ ਤਿਆਰ ਕਰ ਰਹੇ ਹੋ। ਪਾਣੀ ਦਾ ਵੀ ਇੱਧਰ ਪ੍ਰਬੰਧ ਹੋਊਗਾ?
ਪਾਣੀ ਦਾ ਪਰਲੀ ਸਾਈਡ ਤੇ ਆਰਓ ਲੱਗੂਗਾ ਜੀ।
ਇੱਧਰਲੇ ਸਾਈਡ ਤੇ ਆਰਓ ਲੱਗੂ ਹੈ।
ਨਹੀਂ, ਪਰਲੀ ਸਾਈਡ ਤੇ ਉਧਰ। ਇਹ ਲੇਡੀਜ਼ ਹੈ ਜੀ, ਉਹ ਜੈਂਟਸ ਆ ਗਿਆ ਜੀ।
ਇਹ ਲੇਡੀਜ਼ ਹੋ ਗਿਆ। ਅੱਛਾ ਜੀ,
ਪਰਲੀ ਸਾਈਡ ਤੇ ਆਰਓ ਲੱਗੂਗਾ।
ਅੱਛਾ ਇਹ ਲੇਡੀਜ਼ ਆ ਤੇ ਇਹ ਜੈਂਟਸ ਆ।
ਆਹ ਲੇਡੀਜ਼ ਜੈਂਟਸ ਆ ਗਿਆ ਜੀ, ਇਹ ਤਾਂ ਅਫਸਰਾਂ ਵਾਸਤੇ ਆ ਗਿਆ ਜੀ।
ਇਹ ਕਿਹੜਾ ਇੱਧਰਲਾ ਨਾਲ ਵਾਲਾ ਜੀ ਇੱਧਰ?
ਆਹ ਕਮਰੇ ਆ ਜਿਹੜੇ,
ਅੱਛਾ, ਇਹ ਉਰੇ ਸਿਕਿਉਰਿਟੀ ਵਾਸਤੇ ਆ ਗਿਆ ਹੈ।
ਇਹ ਅਫਸਰਾਂ ਵਾਸਤੇ ਆ ਜੀ,
ਅੱਛਾ, ਇਹ ਅਫਸਰਾਂ ਵਾਸਤੇ ਆ ਗਿਆ।
ਸਿਕਿਉਰਿਟੀ ਗਾਰਡ ਵਾਸਤੇ।
ਅੱਛਾ ਜੀ,
ਤੇ ਇੱਧਰ ਲੱਗੂਗਾ ਜੀ ਆਰਓ ਪਾਣੀ ਵਾਲਾ।
ਅੱਛਾ ਉਰੇ ਆਰਓ ਲੱਗ ਜੂ।
ਹਾਂਜੀ, ਇੱਥੇ ਪਾਣੀ।
ਪ੍ਰਬੰਧ ਤਾਂ ਫਿਰ ਪੂਰਾ ਕਰਤਾ ਜਾਵਾਂ ਉਰੇ।
ਹਾਂਜੀ, ਪੂਰਾ ਕਰਤਾ ਜੀ। ਇੰਟਰਟੋਕ ਲੱਗ ਗਈ, ਸਾਰੇ ਤੇ ਲੱਗ ਗਈ। ਪਹਿਲਾਂ ਚੱਕਰ ਹੁੰਦਾ ਸੀ ਇੱਥੇ ਬਹੁਤ ਹੁੰਦਾ ਸੀਗਾ।
ਹਾਂ, ਇਹ ਉਰੇ ਇਹ ਬੜੀ ਵੱਡੀ ਪਰੇਸ਼ਾਨੀ ਸੀ ਇਹ ਬਾਥਰੂਮ ਵਗੈਰਾ ਦੀ। ਉਰੇ ਕੋਈ ਦੂਰੋਂ ਆਉਂਦੇ ਸੀ ਨਾ ਬਾਈ, ਕਿਵੇਂ ਅੱਗੇ ਵੀ ਦਿਖਾਉਣਾ ਹੋਰ ਕੀ ਕੀ ਬਦਲਿਆ ਕਿਵੇਂ।
ਹਾਂਜੀ ਹਾਂਜੀ ਹਾਂ,
ਇਹ ਬਾਥਰੂਮਾਂ ਦੀ ਬਹੁਤ ਦਿੱਕਤ ਸੀ ਕਿਉਂਕਿ ਦੂਰੋਂ ਆਉਂਦੇ ਸੀ ਲੋਕ। ਬਾਕੀ ਕੰਮ ਕਿਹੜਾ ਹੋਣਾ ਹੁੰਦਾ ਹੌਲੀ ਹੌਲੀ ਹੁੰਦਾ ਹੈ ਨਾ ਜੀ ਕੰਮ, ਕਿਉਂਕਿ ਟਾਈਮ ਲੱਗਦਾ ਚੀਜ਼ਾਂ ਵਾਸਤੇ।
ਹਾਂਜੀ ਹਾਂਜੀ ਹਾਂਜੀ, ਟਾਈਮ ਲੱਗਦਾ, ਚੱਲੀ ਜਾਂਦਾ ਜੀ ਕੰਮ।
ਟਾਇਲ ਟੂਲ ਲਾਤੀ। ਇਹ ਕੌਣ ਕਰਵਾ ਕੌਣ ਰਿਹਾ ਆਪਣੇ?
ਇਹ ਆਪ ਕਰਾ ਰਿਹਾ ਜੀ।
ਬਾਪੂ ਬਲਕੌਰ ਹੋਰੀ ਕਰਾ ਰਹੇ ਨੇ।
ਹਾਂਜੀ, ਬਲਕੌਰ ਸਿੰਘ ਜੀ ਕਰਾ ਰਹੇ, ਮਾਨਸਾ ਤੋਂ ਜੀ, ਮਿਸਤਰੀ।
ਤੁਸੀਂ ਕਿੱਥੋਂ ਜੀ? ਉਰੀਓਂ ਲੋ? ਅੱਛਾ, ਮਾਨਸਾ ਮਿਸਤਰੀ ਹੋ ਤੁਸੀਂ ਟਾਇਲ ਦੇ।
ਹਾਂਜੀ ਹਾਂਜੀ, ਇਹ ਟਾਇਲ ਦੇ ਵੀ ਸਾਰੇ ਕਾਸੇ ਦੀ ਹੈ ਜੀ।
ਅੱਛਾ, ਇਹ ਸਾਰਾ ਤੁਸੀਂ ਨਹੀਂ ਬਣਾਇਆ ਇਹ?
ਹਾਂਜੀ, ਆਪੇ ਬਣਾਇਆ ਜੀ ਇਹ।
ਅੱਛਾ, ਸਾਰਾ ਤੁਸੀਂ ਨਹੀਂ ਬਣਾਇਆ। ਇਹ ਗੱਲਬਾਤ ਇਹ ਵਧੀਆ ਬਣਾਤੀ ਜੀ, ਹੈ ਨਾ?
ਹਾਂਜੀ ਹਾਂਜੀ,
ਚਲੋ ਐਂ ਆ ਵੀ ਕੋਈ ਬੰਦਾ ਆਉਂਦਾ ਕਿਤੋਂ ਹੈ ਨਾ, ਤਾਂ ਥੋੜ੍ਹਾ ਜਿਹਾ ਇਹ ਸੁਵਿਧਾ ਚਾਹੀਦੀ ਆ। ਠੀਕ ਆ ਜੀ, ਧੰਨਵਾਦ ਜੀ ਗੱਲਬਾਤ ਕਰਨ ਵਾਸਤੇ। ਤਾਂ ਜੀ ਇਹ ਹੋ ਗਏ ਬਾਥਰੂਮ ਬਣ ਗਏ ਇੱਧਰ, ਹੈ ਨਾ, ਕਿਉਂਕਿ ਇਹ ਲੋਕਾਂ ਦੀ ਪਰੇਸ਼ਾਨੀ ਸੀ ਵੱਡੀ। ਇਹ ਕਮਰਾ ਹੋ ਗਿਆ ਸਿਕਿਉਰਿਟੀ ਵਾਸਤੇ ਇੱਕ ਉਰੇ ਕਮਰਾ, ਕਿਹੜੀ ਮਤਲਬ ਮੁਲਾਜ਼ਮ ਹੋਣਗੇ ਉਹਨਾਂ ਦਾ ਇਹ ਕਮਰਾ ਬਣਾਤਾ। ਕਮਰਾ ਵੀ ਦੇਖ ਲਈ ਅੰਦਰੋਂ। ਹਾਂ, ਇਹ ਹੈਗਾ ਕਮਰਾ, ਠੀਕ ਆ ਭਾਈ। ਤੇ ਰੈਸਟ ਵਗੈਰਾ ਕਰਨ ਨੂੰ ਲਾ ਲਓ ਜਾਂ ਕਿਵੇਂ ਵੀ ਲਾ ਲਓ ਤੁਸੀਂ। ਤੇ ਉਸ ਤੋਂ ਬਾਅਦ ਅਗਰ ਆਪਾਂ ਅੱਗੇ ਗੱਲ ਕਰਦੇ ਹਾਂ ਕਿ ਅੱਗੇ ਹੋਰ ਕਿਸ ਤਰ੍ਹਾਂ ਦਾ ਮਾਹੌਲ ਆ, ਇਹ ਚੱਲਦੇ ਆ ਬਾਈ। ਪੇਂਟ ਮੈਂ ਦਿਖਾਈ ਦਿੱਤਾ ਸੀ ਪਿਛਲੀ ਵਾਰ, ਇਹ ਜਿਹੜਾ ਆਹ ਪੇਂਟ ਆ ਸਾਰਾ ਮੈਂ ਦਿਖਾਤਾ ਸੀ ਤੁਹਾਨੂੰ। ਗੱਲਬਾਤ ਦੁਕਾਨਾਂ ਨੇ ਜਿਹੜੀਆਂ ਬਾਹਰ, ਇਹ ਆਹ ਦੇਖੋ, ਆਹ ਦੁਕਾਨਾਂ ਹਲੇ ਵੀ ਉਨੀਆਂ ਨੇ, ਲੋਕ ਆਉਂਦੇ ਰਹਿੰਦੇ ਜਾਂਦੇ ਰਹਿੰਦੇ ਨੇ। ਇਹ ਆ ਨੇ ਦੁਕਾਨਾਂ। ਕਿਵੇਂ ਆ ਬਾਈ, ਕੀ ਹਾਲ ਨੇ?
ਕੀ ਹਾਲ ਨੇ ਵੀਰ?
ਠੀਕ ਹੋ? ਐਨ ਜਮਾ ਬੱਲੇ ਬੱਲੇ। ਕਿੱਥੋਂ ਆਏ ਹੋ ਬਾਈ?
ਲੈ ਅਸੀਂ ਆਏ ਆ ਪਹੀੜ ਪਿੰਡ ਤੋਂ, ਲੁਧਿਆਣੇ ਤੋਂ,
ਅੱਛਾ, ਕਿਆ ਬਾਤ ਆ, ਪਹੀੜ ਹੈ ਬਾਈ।
ਅਹਿਮਦਗੜ੍ਹ ਮੰਡੀ।
ਐ ਕੀ ਹਾਲ ਨੇ ਬਾਈ, ਠੀਕ ਹੋ ਜੀ?
ਕੀ ਹਾਲ ਹੈ? ਠੀਕ ਠਾਕ।
ਹੋਰ ਬਾਈ?
ਹੋਰ ਵੀਰੇ ਠੀਕ ਹੈਗੇ?
ਅੱਛਾ, ਪਤਾ ਨਹੀਂ ਬਾਈ, ਮੈਂ ਗਿਆ ਨਹੀਂ, ਇੱਧਰ ਹੀ ਆਇਆ ਹਾਲੇ।
ਬਾਪੂ ਹੋਣੀ ਘਰੇ ਅੱਜ?
ਹਾਂ, ਤੂੰ ਠੀਕ ਆ?
ਹਾਂ ਹਾਂ ਭਰਾ, ਠੀਕ ਆ।
ਕਿਵੇਂ ਚੱਲਦਾ ਤੇਰਾ ਕੰਮ ਕਾਰ?
ਠੀਕ ਆ ਭਰਾ, ਵਧੀਆ।
ਕਾਇਮ ਆ ਗੱਲਬਾਤ?
ਹਾਂ ਹਾਂ, ਵਧੀਆ ਵਧੀਆ।
ਅੱਛਾ, ਤੇ ਦਿਹਾੜੀ ਪੈ ਜਾਂਦੀ ਆ ਬਾਈ?
ਹਾਂ ਭਰਾ, ਟਾਈਮ ਪਾਸ ਹੋ ਜਾਂਦਾ ਵਧੀਆ।
ਟਾਈਮ ਪਾਸ ਹੋ ਜਾਂਦਾ ਹੈ ਨਾ। ਕਿ ਕਿੰਨੇ ਕੁ ਲੋਕ ਆਉਂਦੇ ਨੇ ਜੀ ਉਰੇ?
ਹਾਂ, ਬਹੁਤ ਲੋਕ ਆਉਂਦੇ ਆ ਭਰਾ, ਵੱਡੇ ਵੱਡੇ ਸਟਾਰ।
ਅੱਛਾ, ਵੱਡੇ ਵੱਡੇ ਸਟਾਰ ਮਤਲਬ?
ਹਾਂ, ਇਹ ਵੱਡੇ ਵੱਡੇ ਲੋਕ ਆਉਂਦੇ ਬੰਬਈ ਕਿਤੇ ਬਾਹਰੋਂ, ਬਸ ਆਈ ਆਈ ਜਾਂਦੇ ਰਹਿੰਦੇ ਬਾਹਲੇ ਤਾਂ।
ਅੱਜ ਕਦੋਂ ਹੋਰ ਕੌਣ ਆਇਆ ਸੀ, ਯਾਦ ਆ ਤੈਨੂੰ ਕੋਈ ਸਟਾਰ, ਕੋਈ ਸਟਾਰ ਆਇਆ ਹੋਵੇ ਕੋਈ?
ਗਾਇਕ ਤਾਂ ਆਮ ਹੀ ਆਈ ਜਾਂਦੇ ਆ, ਬਰਕਾਰ ਅਣਖੀਲੇ ਵਰਗੇ ਹੋਰ ਆ ਗਏ।
ਹਾਂ।
ਜਿਹੜੇ ਗਾਇਕ ਆਈ ਜਾਂਦੇ ਰਹਿੰਦੇ ਆ ਭਰਾ ਯਾਰ।
ਅੱਛਾ, ਆਈ ਜਾਂਦੇ ਨੇ ਹੈਂ।
ਹਾਂ ਹਾਂ,
ਅੱਛਾ, ਲੋਕ ਊਂ ਵੈਸੇ ਕਿੰਨੇ ਕੁ ਆ ਜਾਂਦੇ ਨੇ ਡੇਲੀ?
ਪਤਾ ਹੀ ਨਹੀਂ ਭਰਾ, ਆਈ ਜਾਂਦੀਆਂ ਰਹਿੰਦੀਆਂ ਗੱਡੀਆਂ। ਹਾਂ ਆਈ, ਹਾਂ ਜਿਵੇਂ ਹੁਣ ਹਾਂ ਹਾਂ, ਆਈਂ ਚੱਲੀ ਜਾਂਦਾ ਰਹਿੰਦਾ 10।
ਐਂ ਚੱਲਦਾ ਰਹਿੰਦਾ, ਕਿਵੇਂ ਕਿਵੇਂ ਇੱਧਰ ਹੁਣ ਆਏ ਖੜੇ ਨੇ ਹੈਂ? ਗੱਡੀਆਂ ਆ ਗਈਆਂ ਬਾਗੀਆਂ।
ਹਾਂ, ਗਈਆਂ ਬਾਗੀਆਂ, 10-15 ਗੱਡੀਆਂ ਖੜੀਆਂ ਹੀ ਰਹਿੰਦੀਆਂ।
ਤੇਰਾ ਪਿੰਡ ਕਿਹੜਾ ਬਾਈ?
ਮੂਸਾ ਹੀ ਆਹੀ ਪਿਤਾ ਸਿੱਧੂ ਮੂਸੇ ਵਾਲਾ।
ਮੂਸਾ ਪਿੰਡ ਆ।
ਹਾਂ, ਮਿਲਿਆ, ਬਹੁਤ ਵਾਰੀ ਮਿਲਿਆ ਭਰਾ ਮੈਂ ਤਾਂ।
ਬਾਈ ਨੂੰ ਮਿਲਦਾ ਅੱਛਾ।
ਮੈਂ ਜਾਣਦਾ ਚੰਗੀ ਤਰ੍ਹਾਂ। ਤੇ ਮੇਰੇ ਤੋਂ ਵੀਡੀਓ 'ਚ ਵੀ ਲੈਤਾ ਸੀ, ਬਾਹਲਾ ਘੈਂਟ ਬੰਦਾ, ਇੰਨਾ ਇਸ ਬੰਦਾ ਸੀ।
ਅੱਛਾ, ਕਿਵੇਂ ਸੀ ਬੰਦਾ, ਘੈਂਟ ਦੀ ਬਾਈ?
ਮੈਨੂੰ ਸਾਈਕਲ ਵੀ ਬਾਈ ਨੇ, ਮੈਨੂੰ ਸਟੇਟਸ ਬਾਈ ਕੀਤਾ ਗਾ, ਉਹਦੇ ਵਿੱਚ ਵੀਡੀਓ 'ਚ ਲੈਤਾ ਸੀ।
ਕਿਹੜੀ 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 ਵੀਡੀਓ ਚ ਲੈਤੇ ਤੈਨੂੰ?
ਜਿੱਥੇ ਰੋਲ ਉੱਥੇ ਐਂ ਕਹਿੰਦਾ ਹੁੰਦਾ, ਗੱਡੀਆਂ ਵੱਡੀਆਂ ਰੱਖਣ ਨਾਲੋਂ ਦਿਲ ਵੱਡੇ ਰੱਖਿਆ ਕਰੋ।
ਉਹ ਚ ਤੇਰਾ ਕਿੰਨਾ ਕਰੋਲਾ
ਕਹਿੰਦਾ ਦੇਣ ਵਾਲਾ ਵੀ ਭਾਂਡਾ ਦੇਖ ਕੇ ਉਹ ਪਾਉਂਦਾ ਗਾ, ਜੇ ਦਿਲ ਵੱਡੇ ਰੱਖੋਗੇ ਉਹ ਉਹਦਾ ਵੱਧ ਦਿੰਦਾ, ਜੇ ਦਿਲ ਛੋਟਾ ਰੱਖੋਗੇ ਉਹਨਾਂ ਘੱਟ ਦਿੰਦਾ, ਵੀ ਦਿਲ ਵੱਡੇ ਰੱਖਿਆ ਕਰੋ ਸਿੱਧੂ ਦੇ।
ਹੈ? ਉਹ ਚ ਤੂੰ ਹੈਗਾ ਦੀ?
ਹਾਂ, ਉਹ ਗਾਣੇ 'ਚ ਹੈਗਾ।
ਅੱਛਾ, ਤੇ ਉਹ ਮਤਲਬ ਆ ਕਿਹੜਾ ਸਾਈਕਲ ਦੀ, ਇਹ ਵੀ ਬਾਈ ਨੇ ਲੈ ਕੇ ਦਿੱਤਾ?
ਹਾਂ ਭਰਾ। ਹਾਂ, ਮੈਨੂੰ ਸਾਈਕਲ ਲੈ ਕੇ ਦਿੱਤਾ ਸੀ ਘਰੇ ਸਾਈ।
ਨਹੀਂ, ਆਹ ਲੈ ਕੇ ਦਿੱਤਾ ਜਾਂ ਦੂਜਾ?
ਇੱਕ ਹੋਰ ਸੀਗਾ BGR, ਉਹ ਸਾਈਕਲ ਲੈ ਕੇ ਦਿੱਤਾ ਸੀ ਪੁਰਾਣੇ ਘਰੇ ਸਿੱਧੂ ਦੇ।
ਹਾਂ। ਅੱਛਾ, ਹੁਣ ਹੈਗਾ ਤੇਰੇ ਲਵੇ ਉਹ?
ਹਾਂ ਹਾਂ, ਘਰੇ ਪਿਆ ਹੈਗਾ ਹੁਣ।
ਘਰੇ ਪਿਆ ਹੈ।
ਹਾਂ, ਉਹ ਹਾਂ ਹਾਂ, ਵਧੀਆ ਬੋਲ ਚਾਲ ਸੀਗੇ ਭਰਾ ਯਾਰ।
ਤੇਰੇ ਨਾਲ ਅੱਛਾ ਵਧੀਆ ਪਿਆਰ ਸੀ ਬਾਈ ਦਾ?
ਸਾਡਾ ਪੁਰਾਣਾ ਘਰ ਇਹਦਾ, ਸਿੱਧੂ ਬਾਈ ਦਾ ਪੁਰਾਣਾ ਘਰ ਉੱਧਰ ਹੀ ਆ ਸਾਡੇ ਘਰਾਂ ਕੰਨੀ ਉੱਧਰ ਹੀ।
ਤੁਹਾਡਾ ਘਰ ਉੱਥੇ ਹੀ ਆ ਪੁਰਾਣੇ ਘਰ ਦੇ ਲਵੇ?
ਹਾਂ, ਆਈ ਹੁਣੀ ਸੀਗੇ, ਸਾਲ ਵੀ ਨਹੀਂ ਹੋਇਆ ਸੀ ਹਵੇਲੀ ਚ ਆਏ ਨੂੰ।
ਅੱਛਾ। ਅੱਛਾ, ਤੂੰ ਕਹਿ ਇੱਕ ਦਿਨ ਪਹਿਲਾਂ ਮਿਲਿਆ ਤੀ ਉਹ, ਕਦੋਂ ਬਾਈ ਨਾਲ ਇਹ ਕੰਮ ਹੋਇਆ?
ਹਾਂ, ਉੱਧਰ ਹੀ ਰਿਹਾ ਗਾ ਬਸ। ਭਰਾ ਮੈਂ ਟਰੈਕਟਰ ਚਲਾਈ ਜਾਂਦਾ ਸੀ, ਉੱਧਰ ਦੇਖਿਆ ਸੀ।
ਅੱਛਾ।
ਹਾਂ, ਵਾਹ ਕੇ ਆਇਆ ਸੀਗਾ ਉੱਧਰ, ਸਾਡੇ ਵਿਹੜੇ 'ਚ ਫਿਰਦਾ ਸੀਗਾ।
ਅੱਛਾ। ਅੱਛਾ,
ਦੂਜੇ ਕੁ ਦਿਨ ਹੀ, ਤੀਜੇ ਦਿਨ ਗੱਲ ਹੋ ਗਈ ਇਹ।
ਐਂ ਫਿਰਦਾ ਰਹਿੰਦੀ ਜੋ ਵੈਲੀ ਹੈ ਨਾ।
ਹਾਂ, ਆਹੀ ਫਿਰਦਾ ਰਹਿੰਦਾ ਸੀ, ਕੋਈ ਐਟੀਟਿਊਡ ਨਹੀਂ ਸੀ ਵੀ ਮੈਂ ਐਡਾ ਵੱਡਾ ਸਟਾਰ ਹਾਂ।
ਹਾਂ,
ਉਹਦੇ 'ਚ ਐ ਐਟੀਟਿਊਡ ਨਹੀਂ ਸੀ, ਤਾਂ ਹੀ ਉਹਨੂੰ ਰੱਬ ਨੇ ਇੰਨਾ ਬੜਾ ਚੜਾਇਆ ਸੀ, ਤੇ ਜੇ ਐਟੀਟਿਊਡ ਹੀ ਨਹੀਂ ਸੀਗਾ।
ਤਾਂ ਹੀ ਇਹਨੇ ਚੜਾਇਆ ਸੀ।
ਹਾਂ, ਉਹ ਸਿੰਪਲ ਰਹਿਣ ਵਾਲਾ ਬੰਦਾ ਸੀਗਾ।
ਹਾਂ ਹਾਂ, ਸਿੰਪਲ ਰਹਿਣ ਵਾਲਾ ਬੰਦਾ ਸੀ।
ਹਾਂ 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 ਭਰਾ, ਬਣ ਸਟਿੱਕਰ ਸਟੁੱਕਰ ਅਸਲੇ ਇੱਦਾਂ ਦੀਆਂ ਚੀਜ਼ਾਂ ਵੇਚਦਾ।
200-400 ਦਿਹਾੜੀ ਬਣ ਜਾਂਦੀ ਆ। ਕੀ ਆ ਤੇਰੇ ਕੋਲ, ਕੀ ਕੀ ਵੇਚ ਰਹੇ ਦਿਖਾਈ? ਅੱਛਾ, ਆਹ ਦੇਖੋ ਬਾਈ, ਇਹ ਉਰੇ ਖੜਿਆ ਹੁੰਦਾ ਬਾਈ ਜਮਾ ਬਾਹਰ, ਇਹ ਤੋਂ ਲੈ ਕੇ ਜ਼ਰੂਰ ਜਾਇਆ ਕਰੋ ਕਦੋਂ ਆਉਂਦੇ ਹੋ। ਕਿੰਨੇ ਕਿੰਨੇ ਦਾ ਵੇਚਦਾ ਇਹ?
ਆ ਭਰਾ ਦੇਖ ਕੇ ਲੱਗ ਜਾਂਦੇ ਆ ਕਿ ਜਿਵੇਂ ਰੇਟ 50 ਦਾ, 20 ਦਾ, 30 ਦਾ, 40 ਦਾ ਹੀ ਵੇਚ।
ਤੇ ਬੰਦਾ ਦੇਖ ਕੇ ਦੇ ਨਾ ਕਿਵੇਂ ਦਾ ਬੰਦਾ ਹੁੰਦਾ।
ਹਾਂ ਹਾਂ ਹਾਂ, ਇੱਦਾਂ
ਚੱਲ ਕੋਈ ਨਹੀਂ, ਕੋਈ ਚੱਕਦਾ ਕਰ, ਚੱਕਦੇ ਕਰਾ, ਠੀਕ ਆ।
ਕੋਈ ਨਾ ਭਰਾ, ਲੱਭ ਜੂ।
ਠੀਕ ਆ, ਓਕੇ। ਹਾਂ ਬੇਬੇ, ਕਿਵੇਂ ਹੋ?
ਠੀਕ ਹੈ ਪੁੱਤ।
ਬੇਬੇ, ਤੂੰ ਕੀ ਵੇਚ ਰਹੀ ਆ?
ਚੱਲੇ ਕੀ ਕਰਿਆ ਪੁੱਤ।
ਛੱਲੇ ਬਣ ਜਾਂਦੀ ਆ ਦਿਹਾੜੀ?
ਬਸ ਕਦੇ ਬਣ ਗਈ, ਕਦੇ ਨਾ।
ਕਦੇ ਬਣ ਗਈ, ਕਦੇ ਨਾ। ਠੀਕ ਆ। ਕਿੰਨੇ ਕੁ ਲੋਕ ਆਉਂਦੇ ਨੇ ਡੇਲੀ?
ਡੇਲੀ।
ਆਈ ਜਾਂਦੇ ਨੇ। ਅੱਛਾ, ਤਾਂ ਲਓ ਵੀ ਇੱਧਰ ਅੱਗੇ ਹੋਰ ਚੱਲਦੇ ਹਾਂ ਆਪਾਂ। ਆਹ ਦੇਖੋ, ਅੰਦਰ ਆ ਗਏ ਆਪਾਂ, ਇੱਧਰ ਸਮਾਧ ਕਨੀ। ਇੱਧਰ ਬਾਈ ਹੋਰੀ ਆ ਰਹੇ ਨੇ, ਗੁੜੀਆ ਨਾਲ ਬੱਚੇ ਨੇ। ਕੀ ਹਾਲ ਨੇ ਵੀਰੇ? ਸਤਿ ਸ਼੍ਰੀ ਅਕਾਲ ਬਾਈ। ਕਿੱਥੋਂ ਆਏ ਵੀਰੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਵੀਰੇ ਚੜਸੋ ਮੋੜ ਪਿੰਡ ਆ ਸਾਡਾ।
ਉਰੇ ਨਾਲ ਹੀ ਆ।
ਹਾਂਜੀ, ਲਵੀ ਆ।
ਹਾਂਜੀ।
ਆ ਫੈਨ ਆ ਮੁੰਡਾ।
ਫੈਨ ਆ ਸਿੱਧੂ ਬਾਈ ਦਾ?
ਹਾਂਜੀ।
ਪੱਗ ਵੀ ਬਾਈ ਨੂੰ ਦੇਖ ਦੇਖ ਕੇ ਲੱਗਿਆ ਸੀ ਬੰਨਣਾ।
ਹਾਂਜੀ।
ਅੱਛਾ, ਪਹਿਲਾਂ ਤਾਂ ਨਹੀਂ ਬਣਦਾ ਸੀ ਪੱਗ?
ਨਾ ਜੀ।
ਅੱਛਾ, ਕੀ ਨਾਮ ਆ ਤੁਹਾਡਾ?
ਉਹਦੇ ਵੀਰ ਜੀ।
ਉਹਦੇ ਵੀਰ। ਅੱਛਾ, ਬਾਈ ਦੇ ਗਾਣੇ ਵਧੀਆ ਲੱਗਦੇ ਨੇ?
ਹਾਂਜੀ।
ਕਿਹੜੀ ਕਲਾਸ ਚ ਪੜ੍ਹਦਾ?
ਪੰਜਵੀਂ 'ਚ ਜੀ।
ਪੰਜਵੀਂ। ਕੀ ਵਧੀਆ ਕੀ ਲੱਗਦਾ ਸੀ ਬਾਈ ਦੇ ਵਿੱਚ?
ਗਾਣੇ ਜੀ।
ਕਿਹੜਾ ਗਾਣਾ ਜ਼ਿਆਦਾ ਵਧੀਆ ਲੱਗਦਾ?
ਉਹ 295।
295, 295 ਸਾਰਿਆਂ ਨੂੰ ਵਧੀਆ ਲੱਗਦਾ। ਸੋਨੂੰ ਪੁੱਤ ਕਿਹੜਾ ਵਧੀਆ ਲੱਗਦਾ?
ਮੈਨੂੰ ਤਾਂ ਸਾਰੇ ਗਾਣੇ ਵਧੀਆ ਲੱਗਦੇ, ਮੈਨੂੰ ਤਾਂ ਉਹਨਾਂ ਦੀ ਇਨਸਾਨੀਅਤ ਵਧੀਆ ਲੱਗਦੀ ਆ, ਉਹ ਸਾਰੀ ਗੱਲ ਗਾਣਿਆਂ ਦੇ ਮੂੰਹ 'ਤੇ ਕਹਿ ਦਿੰਦੇ ਸੀਗੇ।
ਕਿਆ ਬਾਤ ਆ।
ਇਹ ਵਧੀਆ ਇਨਸਾਨ ਸੀ, ਹੈ ਨਾ?
ਹਾਂਜੀ।
ਹਾਂ, ਹੋਰ ਕੀ ਚੰਗਾ ਲੱਗਦਾ ਸੀ ਪੁੱਤ?
ਬਸ ਹਰੇਕ ਗੱਲ ਕਿਸੇ ਦੇ ਮੂੰਹ ਤੇ ਕਹਿ ਦਿੰਦੇ ਸੀ, ਲੋਕ ਉਹਨਾਂ ਤੋਂ ਮੱਚ ਜਾਂਦੇ ਸੀਗੇ।
ਅੱਛਾ, ਐਂ ਦੱਸੋ, ਕਦੋਂ ਮਿਲੇ ਸੀ ਕਦੇ ਤੁਸੀਂ ਬਾਈ ਨੂੰ?
ਨਹੀਂ, ਹੁਣੀ ਆਏ ਆ
ਕਦੇ ਮਿਲਾ ਕੇ ਨਹੀਂ ਲੈ ਕੇ ਕਦੇ?
ਬਾਈ ਜੀ ਆਏ ਸੀਗੇ ਇੱਕ ਦੋ ਵਾਰੀ, ਬਾਈ ਮਿਲੇ ਨਹੀਂ ਗੇ ਉਸ ਟਾਈਮ ਨਾ। ਪਤਾ ਕੀ ਗੱਲ ਸੀ, ਹੈ ਹੀ ਨਹੀਂ ਸੀ ਇੱਥੇ ਬਾਈ ਜੀ ਪੰਜਾਬ 'ਚ।
ਅੱਛਾ ਬਾਈ। ਅੱਛਾ ਬਾਈ।
ਉਦੋਂ ਬਾਹਰ ਸੀਗੇ ਦੋ ਵਾਰ, ਉਦੋਂ ਬਹੁਤ ਛੋਟੇ ਸੀਗੇ ਇਹ। ਬਾਕੀ ਮੈਂ ਵੀ ਫੈਨ ਆ ਬਾਈ ਦਾ, ਗਾਣੇ ਸੁਣ ਸੁਣਾ।
ਹਾਂ
ਮੇਰਾ ਪੁੱਤ ਦੇਖੋ ਇਹਨੇ ਪੱਗ ਬੰਨੀ ਆ।
ਹਾਂ।
ਆਪਾਂ ਹੁਣ ਰਿਸ਼ਤੇਦਾਰੀ ਚੋਂ ਮਿਲ ਕੇ ਆਏ ਡੇਲੂਆਂ ਨੇ, ਜਵਾਹਰ ਕੇ ਕੁੜੀ ਆ ਜਿੱਥੇ ਬਾਈ ਦਾ ਉਹ ਹੋਇਆ ਨਾ।
ਬਹੁਤ ਜਵਾਕ ਲੱਗੇ ਜੀ ਪੱਗਾਂ ਕੰਨੀ ਧਿਆਨ ਦਿੱਤਾ ਆ।
ਤੁਸੀਂ ਕਿਵੇਂ ਜੀ, ਮੁੰਡਾ ਦੇਖੋ ਕਿੱਡੀ ਵੱਡੀ ਗੱਲ ਆ, ਕਿਸੇ ਨੂੰ ਦੇਖ ਕੇ ਪੱਗ ਬੰਨਣ ਲੱਗ ਗਿਆ। ਨਹੀਂ ਪਹਿਲਾਂ ਬੁੜੀਆਂ, ਅੱਜ ਕੱਲ੍ਹ ਤਾਂ ਉਹ ਰਿਵਾਜ ਗਿਆ, ਪੁਰਾਣੇ ਟਾਈਮ 'ਚ ਬੁੜੀਆਂ ਕਹਿੰਦੀਆਂ ਪੁੱਤ ਜੂੜਾ ਰੱਖ, ਪੱਗ ਬੰਨ੍ਹ, ਬੰਨ੍ਹਦੇ ਨਹੀਂ ਸੀ, ਪਰ ਦੇਖੋ ਕਿੱਡੀ ਵੱਡੀ ਸਿੱਖ ਦੇ ਗਿਆ ਨਾ ਜੀ ਉਹ।
ਅੱਗੇ ਚੁੰਨੀਆਂ ਦੇਖ ਲਾ, ਕੁੜੀਆਂ ਨੂੰ ਕਿੱਡੀ ਸਿੱਖਿਆ ਦੇ ਗਿਆ ਵੀ
ਹਾਂ, ਬਹੁਤ ਵੱਡੀ ਸਿੱਖਿਆ ਬੇਟਾ।
ਹਾਂ,
ਹਾਂ।
ਸਿਰ ਨਾ ਨੰਗੇ ਰੱਖਿਆ ਕਰੋ, ਮਾੜੇ ਹੁੰਦੇ ਆ।
ਸਿਰ ਨਾ ਨੰਗੇ ਰੱਖਿਆ ਕਰੋ ਜੀ। ਹਾਂ, ਤੁਹਾਡਾ ਆਹੀ ਲਵੀ ਲਾਉਣੇ ਕਿੰਨੇ ਕਿਲੋਮੀਟਰ ਤੇ ਆ
ਹਾਂਜੀ, ਲਾਵਾ ਪਿੰਡ ਹੀ ਹੈ ਜੀ ਆਪਣਾ, ਕੋਟਲੀ ਟੱਪ ਕੇ ਕੁੱਬੇ।
ਆਹ ਸੀ ਜੀ ਨਾਲ ਹੀ
ਬਾਈ? ਕਈ ਵਾਰੀ ਮਾਣ ਹੁੰਦਾ ਵੀ ਯਾਰ ਤੁਹਾਡੇ ਏਰੀਆ ਦਾ ਐਡਾ ਵੱਡਾ ਕਲਾਕਾਰ ਸੀ।
ਗਾਣਾ ਮਾਂ ਨੱਕ ਬੜਾ
ਬਾਈ ਯਾਰ ਸਾਨੂੰ ਤਾਂ ਮਾਣ ਆ ਆਪਦੇ ਬਾਈ ਤੇ ਬਾਈ ਬਿੱਲਾ ਵੀ ਘੁੰਮਣ ਦਾ, ਉਹ ਵੀ ਵਿਚਾਰਾ ਬਹੁਤ ਨਾਲ ਸਾਥ
ਹਾਂ,
ਦੁੱਖ ਦਾ ਬਥੇਰਾ ਲੱਗਿਆ ਵਿਚਾਰੇ ਦਾ।
ਦਿੱਤਾ ਬੰਦੇ ਨੂੰ। ਦੁੱਖ ਤਾਂ ਹੈਗਾ ਜੀ।
ਕੀ ਗੱਲ ਆਪਣੀ ਓ ਕਰੀ ਸੀ ਇਹਨਾਂ ਨੇ ਸਾਰਿਆਂ ਦੀ ਕਿ ਨਹੀਂ, ਕਿਸ ਇਕੱਲੇ ਦੀ ਤਾਂ ਆਪਦੀ ਕਰੀ ਨਹੀਂ ਆਪਣੇ।
ਦੁੱਖ ਤਾਂ ਹੈਗਾ ਪਰ ਬਿਲਕੁਲ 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 ਬਾਈ, ਪਰ ਕਰ ਨਹੀਂ ਸਕਦੇ ਕੁਛ ਆਪਾਂ, ਹੈ ਨਾ, ਆਪਣੇ ਹੱਥ ਕਰ ਨਹੀਂ ਸਕਦੇ।
ਹਾਂ, ਆਪਾਂ ਕਰ ਨਹੀਂ ਸਕਦੇ ਜਿਹੜੀ ਗੱਲ ਆ। ਹਾਂ, ਆਪਣਾ ਫਾਉ ਨਹੀਂ ਪੈਣ ਦਿੰਦੇ।
ਠੀਕ ਆ ਬਾਈ। ਹਾਂ, ਅੱਛਾ ਪੁੱਤ, ਨਵਾਂ ਗਾਣਾ ਆਇਆ ਕਿਹੜਾ ਸੁਣਿਆ?
ਹਾਂ, ਇਹ ਨਹੀਂ ਸੁਣਿਆ,
ਹਾਲੇ ਤੱਕ ਤਾਂ ਸੁਣਿਆ ਨਹੀਂ ਹੈਗਾ।
ਨਵਾਂ ਸੁਣੀ ਨਹੀਂ ਗਾਣਾ ਜੀ?
ਨਹੀਂ।
ਇਹ ਪਰਸੋਂ ਆਇਆ ਮੋਬਾਈਲਾਂ ਤੇ, ਪਰਸੋਂ ਤੇ।
ਸੁਣਾਇਆ ਨਹੀਂ ਗਾਣਾ ਜਵਾਕ ਸੁਣਿਆ ਨਹੀਂ? ਅੱਛਾ ਜੀ, ਤੁਸੀਂ ਨੇ ਸੁਣਿਆ?
ਨਹੀਂ, ਹਾਲੇ ਤੱਕ।
ਹਾਂਜੀ।
ਅਜੇ ਸੁਣਿਆ ਨਹੀਂ ਬਾਈ, ਗਾਣਾ ਸੁਣਾਓ ਫਿਰ ਜਵਾਕਾਂ ਨੂੰ।
ਹਾਂ, ਸੁਣਾ ਦਿਆ ਅੱਜ ਇਹਨਾਂ ਨੂੰ ਹੀ।
ਠੀਕ ਆ, ਲਓ ਵੀ ਅੱਗੇ ਆਪਾਂ ਇੱਧਰ ਆ ਚੁੱਕੇ ਹਾਂ, ਇੱਧਰ ਅੱਗੇ ਬਾਈ ਹੋਰ ਖੜੇ ਨੇ, ਚੱਲਦੇ ਹਾਂ ਅੱਗੇ ਇਸ ਤਰ੍ਹਾਂ ਦਾ।
ਅਸਾਮ 'ਚ ਬਹੁਤ ਬਾਈ ਪਿਆਰ ਕਰਦੇ ਆ ਬਾਈ ਨੂੰ। ਮੇਰੀ ਘਰ ਵਾਲੀ ਅਸਾਮ ਤੋਂ, ਮੈਂ ਗੁਹਾਟੀ ਰਹਿੰਦਾ ਰਿਹਾ ਪਹਿਲਾਂ।
ਅੱਛਾ, ਤੁਹਾਡੇ ਘਰ ਵਾਲੀ ਅਸਾਮ ਤੋਂ ਆ?
ਅਸਾਮ ਤੋਂ ਜੀ।
ਅੱਛਾ,
ਅਸਾਮ 'ਚ ਬਾਈ ਦੇ ਬਹੁਤ ਨਾਂ ਗਾ, ਅੱਜ ਵੀ ਹੈ ਉੱਥੇ ਵੀ ਆਪਣੇ ਪੰਜਾਬੀ ਬਹੁਤ ਵੱਸਦੇ ਨੇ।
ਹਾਂ, ਅੱਛਾ ਬਾਈ।
ਤੇ ਮੈਂ ਕਹਿੰਦਾ ਵੀ ਕਿਆ ਬਾਤ ਆ, ਉੱਥੇ ਵੀ ਬਾਈ ਦੀਆਂ ਧੁੰਮਾਂ ਨੇ। ਅੱਜ
ਨਾ ਬਾਈ, ਐਡੀ ਦੂਰ ਕਿਵੇਂ ਪਹੁੰਚ ਗਿਆ ਤੂੰ ਅਸਾਮ ਚ ਵਿਆਹ ਕਰਾਉਣ?
ਮੈਂ ਵਿਆਹ ਕੀਤਾ ਸੀਗਾ ਬਾਈ, ਉੱਥੇ ਵਿਆਹ ਹੋ ਗਿਆ ਸੀਗਾ ਜੀ।
Jatt Babe television ਬਾਈ। ਹਾਂ, ਜੱਟ ਬਾਬੇ ਟੈਲੀਵਿਜ਼ਨ। ਹਾਂ
ਤੇ ਆਪਣੇ ਪੰਜਾਬੀ ਆ ਉੱਥੇ ਹੀ ਆਨੰਦ ਕਾਰਜ ਵਗੈਰਾ ਹੋਏ।
ਹਾਂ,
ਘਰ ਵਾਲੀ ਮੇਰੀ ਹਜੇ ਵੀ ਬਾਹਰ ਖੜੀ ਹੈ ਸੰਗ ਦੀ, ਉਹ ਉੱਦਾਂ ਹੀ ਸੰਗ ਜਾਂਦੀ ਹੈ ਥੋੜ੍ਹਾ ਜਿਹਾ।
ਕਿਉਂ ਸੰਗਦੀ ਕਿਉਂ?
ਉਹ ਅਸਾਮ ਦੇ ਵਿੱਚ ਰਹੇ ਹੋਏ ਆ, ਉੱਥੋਂ ਦੇ ਵੀ ਪੰਜਾਬੀ ਆਪਣੇ ਬਹੁਤ ਪੰਜਾਬੀ ਬੈਠੇ ਆ।
ਹਾਂ, ਬੁਲਾ ਤਾਂ ਮਾੜਾ ਬੋਲ ਤਾਂ ਮਾਰ ਲਾਣੇਦਾਰ ਨੂੰ ਤੇਰੇ ਨਾਲ ਬਾਈ ਦੀ ਲਾਣੇ ਤਾਂ। ਬਾਈ ਕਹਿੰਦਾ ਅਸਾਮ ਦੇ ਵਿੱਚ ਵਿਆਹ ਕਰਵਾਇਆ ਹੋਇਆ। ਲਓ ਆਪਾਂ ਇੱਧਰ ਆ ਗਏ ਬਾਈ ਦੀ ਸਮਾਧ ਤੇ। ਬਾਈ ਦੀ ਲਾਣੇਦਾਰਨੀ ਕਿਹੜੀ, ਉਹ ਤਾਂ ਬੈ ਕੇ ਮੁੜ ਗਈ ਦੇਖ ਕੇ ਬੇਬੇ, ਹੈ ਨਾ? ਤੇ ਘਰ ਵਾਲੀ ਮਾਂ ਮੁੰਡੇ ਦੀ ਉਹ ਵਿਚਾਰੀ ਸੰਗ ਗਈ ਉਹ। ਹਾਂ, ਸੰਗਦੀ ਆ ਉਹ। ਲਓ ਜੀ, ਆਹ ਦੇਖੋ ਤੁਸੀਂ, ਇਹ
ਅਸਲ ਤਾਂ ਆਪਣੇ ਪੰਜਾਬ ਨੂੰ ਘਾਟਾ ਬਈ, ਇਹ ਬਹੁਤ ਵੱਡਾ ਘਾਟਾ ਪੈ ਗਿਆ ਇਹ।
ਹੋਰ ਆ ਵੱਡਾ ਘਾਟਾ ਪੈ ਗਿਆ ਬਾਈ, ਹੈ ਨਾ? ਤੇ ਇਧਰੋਂ ਹੋਰ ਅਗਰ ਆਪਾਂ ਗੱਲ ਕਰੀਏ,
ਬਾਕੀ ਜੱਟ ਨੇ ਕਰਤੇ ਸੀ ਨਾ ਬੋਲ ਪੂਰੇ, ਕਹਿੰਦਾ ਬੰਬੇ ਤੇ ਹਲਿਆ ਲੈ।
ਬਿਲਕੁਲ ਬਾਈ ਬਿਲਕੁਲ। ਆ ਦੇਖੋ ਤੁਸੀਂ ਇੱਧਰ ਵੀ ਮਾਹੌਲ ਆ ਕਿਹੜਾ ਸਿਸਟਮ ਇਸ ਤਰ੍ਹਾਂ ਦਾ ਬਾਈ। ਇਹ ਲੋਕ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ, ਸਾਰਾ ਦਿਨ ਹੀ ਚੱਲਦਾ ਰਹਿੰਦਾ ਇੱਥੇ। ਤੇ ਇਧਰਲੇ ਪਾਸੇ ਜਿਹੜਾ ਹੈਗਾ ਕੰਮ, ਮਤਲਬ ਹੁਣ ਬੂਟੇ ਬਾਟੇ ਤੁਸੀਂ ਦੇਖ ਰਹੇ ਹੋ ਕਿ ਸਾਰੇ ਲਾ ਤੇ ਆਲੇ ਦੁਆਲੇ, ਹੈ ਨਾ। ਕਦੋਂ ਆਉਂਗੇ ਤਾਂ ਚੇਂਜ ਜ਼ਰੂਰ ਦਿਖੂਗਾ ਇੱਥੇ ਹੁਣ, ਕਿਉਂਕਿ ਹੌਲੀ ਹੌਲੀ ਕਰਿਆ ਸਾਰਾ ਕੁਝ, ਇੱਕੋ ਲਖਤ ਕਰਨਾ ਬਾਈ ਉਹ ਵੀ ਨਹੀਂ ਹੁੰਦਾ, ਹੈ ਨਾ। ਹੌਲੀ ਹੌਲੀ ਸਾਰਾ ਸਿਸਟਮ ਕਰਿਆ। ਦੇਖੋ ਬੋਰਡ ਲਾਇਆ ਉਰੇ, ਸ਼ਾਇਦ ਇਹਦਾ ਵੀ ਕੋਈ ਨਾ ਕੋਈ ਗੱਲਬਾਤ ਹੋਣੀ, ਕਿਉਂਕਿ ਆਪਾਂ ਕਹਿ ਦਿੰਦੇ ਹਾਂ ਕਿ ਬੋਹੜ ਦੀ ਜਿਹੜੀ ਉਮਰ ਹੁੰਦੀ ਆ ਬਹੁਤ ਲੰਬੀ ਹੁੰਦੀ ਆ। ਬਾਬਾ ਬੋਹੜ ਇੱਕੋ ਦਰਖਤ ਦਿਖਦਾ ਉਰੇ ਇਕੱਲਾ ਇਹ ਬੋਹੜ ਹੈ ਨਾ। ਤੇ ਕਿਉਂਕਿ ਇਹ ਸੈਂਕੜੇ ਸਾਲਾਂ ਤੋਂ ਚੱਲੀ ਜਾਂਦੇ ਨੇ ਬੂਟੇ, ਕਈ ਕਈ 2-2 3-3 4-400 ਸਾਲ ਪੁਰਾਣੇ। ਆਪਾਂ ਕਿਵੇਂ ਕਈ ਵਾਰੀ ਬਹੁਤ ਵੱਡੇ ਵੱਡੇ ਬੂਟੇ ਦੇਖਦੇ ਹਾਂ ਆਪਾਂ, ਤੇ ਉਸੇ ਤਰ੍ਹਾਂ ਦਾ ਸਿਸਟਮ ਆ। ਤੇ ਆਹ ਦੇਖੋ ਤੁਸੀਂ, ਆਹ ਬਾਈ ਹੋਰੀ ਖੜੇ ਨੇ ਉਰੇ, ਹੈ ਨਾ। ਤਾਂ ਮਿੱਤਰੋ ਇਹ ਆ ਬਾਈ ਸਿੱਧੂ ਦੀ ਸਮਾਧ ਤੇ ਪਾਈ ਸੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਧੰਨਵਾਦ।